ਅੰਮ੍ਰਿਤਸਰ ਦਾ ਇਕਲੌਤਾ ਸਿਹਤ ਸਥਾਨ ਗੰਦਗੀ ਦਾ ਅੱਡਾ ਬਣਿਆ ਹੋਇਆ ਹੈ ਅਤੇ ਨਗਰ ਨਿਗਮ ਤੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ।
ਕੰਪਨੀ ਬਾਗ ਦੇ ਵਿੱਚ ਵੈਂਡਿੰਗ ਸਟੋਰ ਜਿੰਨੇ ਵੀ ਲੱਗੇ ਨੇ, ਇਹ ਸਾਰੇ ਗਲਤ ਨੇ। ਪਬਲਿਕ ਪਰੇਸ਼ਾਨ ਹੁੰਦੀ ਹੈ।
ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਜੀ। ਜੋ ਬੰਦਾ ਖਾਂਦਾ ਉੱਥੇ ਸੁੱਟ ਦਿੰਦਾ, ਉੱਥੇ ਹੀ ਗੰਦ ਗੰਦ ਪੈਂਦਾ, ਨਾ ਕੋਈ ਸਫਾਈ ਹੋ ਰਹੀ, ਨਾ ਕੁਝ ਹੋ ਰਿਹਾ। ਜਦੋਂ ਵਾਤਾਵਰਨ ਖਰਾਬ ਹੋ ਰਿਹਾ, ਜਿਹੜਾ ਦਾਣਾ ਪਾ ਰਹੇ ਲੋਕੀ ਇੱਥੇ, ਉਹਦਾ ਗੰਦਗੀ ਕਿੰਨੀ ਆ ਰਹੀ ਹੈ।
ਪਾਰਕਿੰਗ ਪਾਰਕਿੰਗ ਦੀ ਇੰਨੀ ਕੁ ਸਮੱਸਿਆ ਹੈ, ਸਕੂਟਰ ਇਸ ਤਰ੍ਹਾਂ ਲੱਗੇ ਹੁੰਦੇ ਨੇ ਜਿਸ ਤਰ੍ਹਾਂ ਪਤਾ ਨਹੀਂ ਕਿਹੜਾ ਮੇਲਾ ਲੱਗਾ ਹੈ।
ਅੰਮ੍ਰਿਤਸਰ ਦਾ ਮਸ਼ਹੂਰ ਕੰਪਨੀ ਬਾਗ, ਜਿਸ ਨੂੰ ਸ਼ਹਿਰ ਦੇ ਉੱਤਰੀ ਹਿੱਸੇ ਦਾ ਇਕਲੌਤਾ ਸਿਹਤ ਸਥਾਨ ਮੰਨਿਆ ਜਾਂਦਾ ਹੈ ਅਤੇ ਜਿੱਥੇ ਰੋਜ਼ਾਨਾ ਲੋਕ ਤਾਜ਼ੀ ਹਵਾ ਅਤੇ ਆਕਸੀਜਨ ਲੈਣ ਲਈ ਆਉਂਦੇ ਹਨ, ਅੱਜਕੱਲ੍ਹ ਗੰਦਗੀ ਅਤੇ ਬੇਤਰਤੀਬੀ ਦਾ ਸ਼ਿਕਾਰ ਬਣ ਗਿਆ ਹੈ। ਇੱਕ ਪਾਸੇ ਜਿੱਥੇ ਲੋਕ ਸਵੇਰੇ ਅਤੇ ਸ਼ਾਮ ਇੱਥੇ ਟਹਿਲਣ ਅਤੇ ਆਰਾਮ ਕਰਨ ਆਉਂਦੇ ਹਨ, ਉੱਥੇ ਹੀ ਨਗਰ ਨਿਗਮ ਅਤੇ ਏਐਸਆਈ ਯਾਨੀ ਕਿ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਬੇਪਰਵਾਹੀ ਕਾਰਨ ਇਸ ਬਾਗ ਦੀ ਹਾਲਤ ਦਿਨੋ-ਦਿਨ ਖਰਾਬ ਹੋ ਰਹੀ ਹੈ। ਕੰਪਨੀ ਬਾਗ ਸੈਰ ਕਰਨ ਆਉਣ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਗ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਵੇਚਣ ਵਾਲੀਆਂ ਬੇਹਿਸਾਬ ਰੇਹੜੀਆਂ ਲੱਗ ਚੁੱਕੀਆਂ ਹਨ, ਜਿਸ ਨਾਲ ਆਲੇ-ਦੁਆਲੇ ਗੰਦ ਅਤੇ ਗੰਦਗੀ ਫੈਲ ਰਹੀ ਹੈ। ਇੱਥੇ ਬਜ਼ੁਰਗਾਂ ਲਈ ਲਗਾਏ ਗਏ ਬੈਂਚਾਂ ਉੱਤੇ ਖਾਣ ਪੀਣ ਵਾਲੀਆਂ ਚੀਜ਼ਾਂ ਵੇਚਣ ਵਾਲਿਆਂ ਅਤੇ ਮਾਲਿਸ਼ ਕਰਨ ਵਾਲਿਆਂ ਨੇ ਕਬਜ਼ਾ ਕਰ ਲਿਆ ਹੈ, ਜਿਸ ਕਾਰਨ ਆਮ ਲੋਕਾਂ ਨੂੰ ਬੈਠਣ ਵਿੱਚ ਵੀ ਮੁਸ਼ਕਿਲ ਆਉਂਦੀ ਹੈ। ਹਾਲਾਤ ਤਦ ਹੋਰ ਗੰਭੀਰ ਹੋ ਗਏ ਜਦੋਂ ਬਾਗ ਦੇ ਮੁੱਖ ਦਰਵਾਜ਼ੇ ਕੋਲ ਇੱਕ ਵੇਰਕਾ ਮਿਲਕ ਬੂਥ ਨੇ ਗਲਤ ਢੰਗ ਨਾਲ ਆਪਣੀ ਹੱਦ ਵਿੱਚ ਫਲ ਵੇਚਣ ਵਾਲੀਆਂ ਰੇਹੜੀਆਂ ਲਗਾਈਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਅਸਟੇਟ ਵਿਭਾਗ ਪੂਰੀ ਤਰ੍ਹਾਂ ਚੁੱਪ ਹੈ। ਦੂਜੇ ਪਾਸੇ ਪਾਰਕਿੰਗ ਦੀ ਕੋਈ ਢੁਕਵੀਂ ਵਿਵਸਥਾ ਨਾ ਹੋਣ ਕਾਰਨ ਇਲਾਕੇ ਵਿੱਚ ਅਰਾਜਕਤਾ ਦਾ ਮਾਹੌਲ ਬਣ ਗਿਆ ਹੈ। ਵਾਹਨ ਇੱਧਰ-ਉੱਧਰ ਖੜ੍ਹੇ ਰਹਿੰਦੇ ਹਨ, ਜਿਸ ਕਾਰਨ ਆਉਣ ਜਾਣ ਵਾਲਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਦੋਸ਼ ਹੈ ਕਿ ਨਾ ਤਾਂ ਨਗਰ ਨਿਗਮ ਗੰਭੀਰ ਹੈ ਅਤੇ ਨਾ ਹੀ ਏਐਸਆਈ ਵਿਭਾਗ। ਹੁਣ ਸਵਾਲ ਇਹ ਉੱਠਦਾ ਹੈ ਕਿ ਸਰਕਾਰ ਅੰਮ੍ਰਿਤਸਰ ਦੇ ਉੱਤਰੀ ਹਿੱਸੇ ਅਤੇ ਮਾਲ ਰੋਡ ਦੇ ਵਾਸੀਆਂ ਲਈ ਇਸ ਇਕਲੌਤੇ ਸਿਹਤ ਸਥਾਨ ਬਾਰੇ ਕੋਈ ਢੰਗ ਦਾ ਕਦਮ ਚੁੱਕੇਗੀ?
ਕੰਪਨੀ ਬਾਗ ਦੇ ਵਿੱਚ ਵੈਂਡਿੰਗ ਸਟੋਰ ਜਿੰਨੇ ਵੀ ਲੱਗੇ ਨੇ, ਇਹ ਸਾਰੇ ਗਲਤ ਨੇ, ਸਾਰੇ ਪਰੇਸ਼ਾਨ ਕਰਦੇ ਨੇ ਪਬਲਿਕ ਨੂੰ। ਜਿੱਥੇ ਪਬਲਿਕ ਦੇ ਬਜ਼ੁਰਗਾਂ ਦੇ ਬੈਠਣ ਵਾਸਤੇ ਬੈਂਚ ਲਗਾਏ ਗਏ ਨੇ, ਉਹ ਸਾਰੇ ਬੈਂਚ ਜਿੰਨੇ ਵੀ ਉਹ ਮਾਲਸ਼ ਤੇਲ ਮਾਲਿਸ਼ ਵਾਲੇ ਆ, ਉਹਨਾਂ ਨੇ ਰੋਕੇ ਹੋਏ ਨੇ। ਪਬਲਿਕ ਪਰੇਸ਼ਾਨ ਹੁੰਦੀ ਹੈ। ਜੇ ਵੈਂਡਿੰਗ ਜ਼ੋਨ ਬਣਾਉਣਾ ਹੈ ਤਾਂ ਇਹਨੂੰ ਇੱਕ ਸਾਈਡ ਦੇ ਉੱਪਰ, ਪਾਰਕਿੰਗ ਦੀ ਇੱਕ ਸਾਈਡ ਦੇ ਉੱਪਰ ਉੱਥੇ ਇਹਨਾਂ ਨੂੰ ਅਲੋਟ ਕੀਤੇ ਜਾਣ। ਨਾਲ ਉਹਦੇ ਨਾਲ ਕੀ ਹੋਏਗਾ? ਕਾਰਪੋਰੇਸ਼ਨ ਨੂੰ ਇਹਦੇ ਤੋਂ ਇਨਕਮ ਹੋਏਗੀ। ਵੈਂਡਿੰਗ ਜ਼ੋਨ ਜਿੱਥੇ ਉਹਨਾਂ ਨੂੰ ਖੋਖੇ ਦਿੱਤੇ ਜਾਣਗੇ ਤਾਂ ਉੱਥੇ ਉਹ ਆਪਣਾ ਕਾਰਪੋਰੇਸ਼ਨ ਉਹ ਤੋਂ ਪੈਸਾ ਵੀ ਕੱਢ ਲੈ ਸਕਦੀ ਹੈ ਅਤੇ ਨਾਲੇ ਵੈਂਡਿੰਗ ਜ਼ੋਨ ਇੱਕ ਸਾਈਡ 'ਤੇ ਹੋਏਗਾ ਅਤੇ ਪਬਲਿਕ ਪਰੇਸ਼ਾਨ ਨਹੀਂ ਹੋਏ। ਅਤੇ ਵੈਂਡਿੰਗ ਜ਼ੋਨ ਜਦੋਂ ਸਰ ਜਿੱਥੇ ਵੀ ਹੋਏਗਾ, ਉਹਨਾਂ ਨੇ ਕੂੜਾ ਉੱਥੇ ਖਿਲਾਰਨਾ ਹੀ ਖਿਲਾਰਨਾ, ਕਿਉਂਕਿ ਵੈਂਡਿੰਗ ਜ਼ੋਨ 'ਚ ਕਿਸੇ ਨੇ ਸੂਪ ਪੀਣਾ, ਕਿਸੇ ਨੇ ਕੁਛ ਕਰਨਾ, ਉਹਨਾਂ ਦੇ ਇਸ ਚੱਕਰ ਦੇ ਵਿੱਚ ਸਾਰੇ ਕੰਪਨੀ ਬਾਗ ਦੇ ਵਿੱਚ ਕੂੜਾ ਵੀ ਇਕੱਠਾ। ਇਹ ਬਿਲਕੁਲ ਸ਼ਹਿਰ ਦਾ ਇੱਕ ਬਹੁਤ ਵੱਡਾ ਪਾਰਕ ਹੈਗਾ, ਹਿਸਟੋਰੀਕਲ ਹੈਗਾ, ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਪਰ ਪ੍ਰਸ਼ਾਸਨ ਇਹਦੇ ਬਾਰੇ ਕੋਈ ਵੀ ਐਕਸ਼ਨ ਨਹੀਂ ਲੈ ਰਿਹਾ।
ਲੋਕਾਂ ਨੂੰ ਤਾਂ ਬਹੁਤ ਫਾਇਦਾ ਹੈਗਾ ਜੀ ਇੱਥੇ, ਬੜੇ ਲੋਕੀ ਆਉਂਦੇ, ਇੰਜੋਏ ਕਰਦੇ, ਸਵੇਰੇ ਸਵੇਰੇ ਵਾਕ ਕਰਦੇ ਆਪਣੀ, ਵਾਤਾਵਰਨ ਬਹੁਤ ਵਧੀਆ ਹੈਗਾ ਵਾ, ਗ੍ਰੀਨਰੀ ਹੈ, ਫੁੱਲ ਗ੍ਰੀਨਰੀ ਹੈ ਇੱਥੇ। ਲੇਕਿਨ ਇਹ ਜਦੋਂ ਵਾਤਾਵਰਨ ਖਰਾਬ ਹੋ ਰਿਹਾ, ਜਿਹੜਾ ਦਾਣਾ ਪਾ ਰਹੇ ਲੋਕੀ ਇੱਥੇ, ਉਹਦਾ ਗੰਦਗੀ ਕਿੰਨੀ ਆ ਰਹੀ ਹੈ, ਕੋਈ ਮੇਨਟੇਨੈਂਸ ਨਹੀਂ ਹੋ ਰਹੀ ਇੱਥੇ ਬਿਲਕੁਲ ਹੋ ਰਹੀ ਹੈ। ਤੁਸੀਂ ਇੱਥੇ ਦੇਖੋ ਕਿੰਨੀ ਮੇਨਟੇਨੈਂਸ ਜਾ ਕੇ ਖਰਾਬ ਹੋ ਰਹੀ ਹੈ ਇੱਥੇ ਇਹਦੀ। ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਜੀ, ਜੋ ਬੰਦਾ ਖਾਂਦਾ ਉੱਥੇ ਸੁੱਟ ਦਿੰਦਾ, ਉੱਥੇ ਹੀ ਗੰਦ ਗੰਦ ਪੈਂਦਾ, ਨਾ ਕੋਈ ਸਫਾਈ ਹੋ ਰਹੀ, ਨਾ ਕੁਛ ਹੋ ਰਿਹਾ। ਇਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਇਹਦਾ ਕੁਛ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ। ਇਸ ਸਾਈਡ 'ਤੇ ਕੋਈ ਜਗ੍ਹਾ ਦੇ ਦਿੱਤੀ ਜਾਵੇ, ਜਿਵੇਂ ਸਾਰੇ ਲੋਕੀ ਉੱਥੇ ਇਕੱਠੇ ਕਰਕੇ ਆਉਣ, ਆਪਣਾ ਇੱਕ ਸਟਾਲ ਲਾਉਣ ਅਤੇ ਉੱਥੋਂ ਜੋ ਇਨਕਮ ਹੋਵੇ ਉਹ ਵੀ ਕਾਰਪੋਰੇਸ਼ਨ ਨੂੰ ਜਾਵੇ, ਉਹਦੇ ਵਾਸਤੇ ਸਭ ਨੂੰ ਫਾਇਦਾ ਹੈਗਾ ਜੀ ਉਹਦਾ। ਸਾਫ਼ ਸਫਾਈ ਤਾਂ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਕਿੰਨੇ ਮੱਛਰ ਹੋ ਜਾਂਦੇ, ਕਿਹਨੂੰ ਪਤਾ ਹੀ ਨਹੀਂ ਲੱਗਦਾ ਉਹਦੇ ਬਾਰੇ ਤੇ ਲੱਗਦਾ।
ਦੇਖੋ ਜੀ, ਲੋਕੀ ਸਵੇਰੇ ਸੈਰ ਕਰਨ ਆਉਂਦੇ ਨੇ, ਵਾਕ ਕਰਨ ਆਉਂਦੇ ਨੇ, ਤਾਜ਼ੀ ਹਵਾ, ਆਕਸੀਜਨ ਲੈਣ, ਔਰ ਇੱਥੇ ਕੁਝ ਟਾਈਮ ਤੋਂ ਇੰਨਾ ਗੰਦ ਪੈ ਗਿਆ, ਜਿੱਥੇ ਲੋਕਾਂ ਨੇ ਬਹਿਣਾ ਹੁੰਦਾ ਸੀ, ਚੱਕਰ ਲਾ ਕੇ ਸੈਰ ਕਰਕੇ, ਉੱਥੇ ਲੋਕਾਂ ਨੇ ਆਪਣੇ ਸਟਾਲ ਲਾਉਣੇ ਸ਼ੁਰੂ ਕਰ ਦਿੱਤੇ ਨੇ। ਉਸ ਤੋਂ ਬਾਅਦ ਜਿਹੜਾ ਖਾ ਪੀ ਕੇ ਸਭ ਲਿਫਾਫੇ, ਕਾਗਜ਼ ਸਭ ਉੱਥੇ ਖਿਲਰੇ ਰਹਿੰਦੇ ਨੇ। ਲੋਕੀ ਸਫਾਈ ਲੋਕ ਵੀ ਨਹੀਂ ਧਿਆਨ ਰੱਖਦੇ, ਕਾਰਪੋਰੇਸ਼ਨ ਵੀ ਨਹੀਂ ਧਿਆਨ ਰੱਖਦੇ। ਤੁਸੀਂ ਛੋਟੇ ਬਾਗਾਂ ਦੇ ਵਿੱਚ ਜਾ ਕੇ ਦੇਖੋ ਕਿੰਨਾ ਗੰਦ ਪਿਆ ਹੈ। ਨਾ ਕੋਈ ਬਾਗ ਦੀ ਸਫਾਈ ਹੈ, ਨਾ ਕੋਈ ਪਲਾਂਟਸ ਦੀ ਕਟਿੰਗ ਹੈ, ਨਾ ਕੁਛ ਹੈ। ਜੇ ਉੱਥੇ ਕੋਈ ਜਾਨਵਰ ਮਰਿਆ ਤੇ ਪੰਦਰਾਂ ਪੰਦਰਾਂ ਦਿਨ ਉੱਥੇ ਪਿਆ ਰਹਿੰਦਾ। ਦੂਸਰੀ ਉਸ ਤੋਂ ਬਾਅਦ ਹੈ ਪਾਰਕਿੰਗ। ਪਾਰਕਿੰਗ ਦੀ ਇੰਨੀ ਕੁ ਸਮੱਸਿਆ ਹੈ, ਸਕੂਟਰ ਇਸ ਤਰ੍ਹਾਂ ਲੱਗੇ ਹੁੰਦੇ ਨੇ ਜਿਸ ਤਰ੍ਹਾਂ ਪਤਾ ਨਹੀਂ ਕਿਹੜਾ ਮੇਲਾ ਲੱਗਾ ਹੈ। ਲੋਕਾਂ ਨੂੰ ਲੰਘਣ ਦੀ ਜਗ੍ਹਾ ਨਹੀਂ ਮਿਲਦੀ। ਜਿਨ੍ਹਾਂ ਨੇ ਸੈਰ ਕਰਨੀ ਹੈ, ਇੱਕ ਰੋਡ ਕਲੀਅਰ ਚਾਹੀਦੀ ਹੈ, ਉੱਥੇ ਪਾਰਕਿੰਗਾਂ, ਸਕੂਟਰ, ਕਾਰਾਂ ਵਿੱਚੇ ਪਾਰਕਿੰਗਾਂ ਲੱਗੀਆਂ ਹੋਈਆਂ। ਸੋ ਸੋ ਇਹ ਕਾਰਪੋਰੇਸ਼ਨ ਨੂੰ ਚਾਹੀਦਾ ਇਸ ਬਾਰੇ ਧਿਆਨ ਦੇਵੇ। ਜਿਹੜਾ ਲੋਕਾਂ 'ਚ ਵੀ ਅਵੇਅਰਨੈਸ ਚਾਹੀਦੀ ਹੈ, ਜੇ ਉਹਨਾਂ ਕਿਤੇ ਦਾਣਾ ਪਾਇਆ, ਦਹੀਂ ਪਾਇਆ, ਕੁਛ ਵੀ ਪਾਇਆ, ਉਹਦਾ ਡਸਟਬਿਨ ਦੇ ਵਿੱਚ ਸੁੱਟੋ ਉਹਨਾਂ ਨੂੰ, ਉੱਥੇ ਹੀ ਸਭ ਗੰਦ ਪਾਉਂਦੇ। ਦੇਖੋ, ਰੋਜੀ ਰੋਟੀ ਸਭ ਦੀ ਚੱਲਣੀ ਚਾਹੀਦੀ ਹੈ, ਉਹ ਵੀ ਆਪਣਾ ਰੋਟੀ ਕਮਾਉਣ ਆਏ ਨੇ, ਕਮਾਉਣ, ਕੋਈ ਗੱਲ ਨਹੀਂ।
ਪਰ ਤਰੀਕੇ
ਥੋੜ੍ਹਾ ਲੋਕਾਂ 'ਚ ਵੀ ਅਵੇਅਰਨੈਸ ਚਾਹੀਦੀ ਹੈ ਔਰ ਕਾਰਪੋਰੇਸ਼ਨ 'ਚ ਵੀ ਚਾਹੀਦੀ ਹੈ। ਉਹ ਵੀ ਸਫਾਈ ਦਾ ਕੰਮ ਤੇ ਕਾਰਪੋਰੇਸ਼ਨ ਦਾ ਨਾ, ਲੋਕਾਂ ਵੀ ਅਵੇਅਰ ਚਾਹੀਦਾ ਤੇ ਕਾਰਪੋਰੇਸ਼ਨ ਨੂੰ ਵੀ ਆਪਣਾ ਕੰਮ ਕਰਨਾ ਚਾਹੀਦਾ।
ਸਵਾਲ ਉਹੀ ਹੈ ਜੋ ਸਾਡੀ ਟੀਮ ਨੇ ਤੁਹਾਨੂੰ ਦਿਖਾਇਆ ਹੈ, ਇਤਿਹਾਸਿਕ ਕੰਪਨੀ ਬਾਗ ਦਾ ਜੋ ਦੁਰਦਸ਼ਾ ਹੋ ਰਹੀ ਹੈ, ਉਸ ਸੰਬੰਧੀ ਜਦ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਯਾਨੀ ਕਿ ਏਐਸਆਈ ਦੇ ਇੱਥੇ ਬੈਠੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਕੈਮਰੇ ਅੱਗੇ ਕੋਈ ਵੀ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ ਗਿਆ। ਪਰ ਉਹਨਾਂ ਇਹ ਜ਼ਰੂਰ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਨਗਰ ਨਿਗਮ ਵਿਭਾਗ ਨੂੰ ਸ਼ਿਕਾਇਤ ਪੱਤਰ ਦਿੱਤਾ ਗਿਆ ਹੈ, ਪਰ ਇਸ ਸੰਬੰਧੀ ਕੋਈ ਕਾਰਵਾਈ ਹਜੇ ਤੱਕ ਨਹੀਂ ਕੀਤੀ ਗਈ। ਸੋ ਦੇਖਣਾ ਇਹੀ ਹੈ ਕਿ ਹਾਲਾਤ ਇਹ ਸੁਧਰਨਗੇ ਜਾਂ ਇਹਨਾਂ ਦੇ ਕੋਈ ਕਾਰਵਾਈ ਹੁੰਦੀ ਹੈ।
ਸੋ ਕੰਪਨੀ ਬਾਗ ਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਹੈਗਾ ਉੱਥੇ ਲਗਾਤਾਰ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਉੱਥੇ ਐਂਟੀ ਇਨਕਰੋਚਮੈਂਟ ਡਰਾਈਵ ਕਰਵਾ ਕਰਾਉਂਦੇ ਹਾਂ। ਕਾਫੀ ਅਸੀਂ ਪਿੱਛੇ ਉੱਥੇ ਜਿਹੜੇ ਹੈਗੇ ਵੈਂਡਰਸ ਨੂੰ ਉਠਾਇਆ ਤੇ ਉਹਦੇ ਲਈ ਸ- ਕਿਉਂਕਿ ਉਹ ਸ਼ਹਿਰ ਦਾ ਇੱਕ ਮੁੱਖ ਪਾਰਕ ਹੈਗਾ ਸਾਡਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਨੋਰਮਾ ਵੀ ਹੈ ਉੱਥੇ, ਤੇ ਉਹਦੀ ਜਿਹੜੀ ਹੈਗੀ ਸੁੰਦਰਤਾ, ਸਾਫ਼ ਸਫਾਈ ਸਾਡੇ ਲਈ ਬਹੁਤ ਪ੍ਰਾਇੋਰਟੀ ਵਾਲਾ ਕੰਮ ਹੈਗਾ। ਉਹਦੇ ਲਈ ਵੱਖਰੇ ਤੌਰ ਤੇ ਇੱਕ ਪਲਾਨ ਬਣਾਇਆ ਜਾ ਰਿਹਾ ਕਿ ਜਿਹੜਾ ਹੈਗਾ ਅਸੀਂ ਉਹਦੀ ਸਫਾਈ ਲਈ ਟੈਂਡਰ ਲਗਾ ਦਿੱਤਾ ਹੈਗਾ ਤੇ ਉਹਦੀ ਸਫਾਈ ਰੱਖਾਂਗੇ। ਨਾਲ ਨਾਲ ਜਿਹੜੇ ਵੀ ਉੱਥੇ ਕੋਈ ਇਲੀਗਲ ਵੈਂਡਰਸ ਹੈਗੇ ਆ, ਉਹਨਾਂ ਨੂੰ ਵੀ ਹਟਾਇਆ ਜਾਏਗਾ ਤੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰਦਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਕੰਪਨੀ ਬਾਗ ਵਿੱਚ ਦਾਨ ਪੁੰਨ ਦੇ ਨਾਮ ਤੇ ਇੱਕ ਚੰਗਾ ਕਾਰਜ ਵੀ ਕੀਤਾ ਜਾਂਦਾ ਹੈ। ਜੋ ਲੋਕ ਬਾਗ ਵਿੱਚ ਕਬੂਤਰਾਂ ਨੂੰ ਦਾਣਾ ਪਾਉਂਦੇ ਹਨ, ਉੱਥੇ ਵਿਸ਼ੇਸ਼ ਤੌਰ ਤੇ ਬਦਬੂ ਅਤੇ ਗੰਦ ਦਾ ਮਾਹੌਲ ਬਣ ਜਾਂਦਾ ਹੈ, ਜੋ ਸਿਹਤ ਲਈ ਹਾਨੀਕਾਰਕ ਹੈ। ਦਾਣਾ ਪਾਉਣ ਤੋਂ ਬਾਅਦ ਖਾਲੀ ਹੋਏ ਲਿਫਾਫਿਆਂ ਨੂੰ ਇੱਧਰ-ਉੱਧਰ ਸੁੱਟ ਦਿੱਤਾ ਜਾਂਦਾ ਹੈ, ਜਿਸ ਨਾਲ ਗੰਦਗੀ ਦਾ ਮਾਹੌਲ ਬਣ ਜਾਂਦਾ ਹੈ। ਖਾਣ ਪੀਣ ਵਾਲੀਆਂ ਚੀਜ਼ਾਂ ਦੀ ਅਧਿਕਤਾ ਕਾਰਨ ਚੂਹਿਆਂ ਨੇ ਪੂਰੇ ਕੰਪਨੀ ਬਾਗ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਹੈ, ਜੋ ਨਾ ਸਿਰਫ ਪੌਦਿਆਂ ਅਤੇ ਜੜ੍ਹਾਂ ਲਈ ਘਾਤਕ ਹੈ, ਸਗੋਂ ਆਉਣ ਵਾਲੇ ਦਿਨਾਂ 'ਚ ਪੂਰੇ ਇਲਾਕੇ ਲਈ ਸੁਨਾਮੀ ਸਬੂਤ ਹੋ ਸਕਦਾ ਹੈ। ਜਨਤਾ ਦੀ ਮੰਗ ਹੈ ਕਿ ਬਾਗ ਦੀ ਸਫਾਈ ਵਿਵਸਥਾ ਠੀਕ ਕੀਤੀ ਜਾਵੇ, ਗੈਰ ਕਾਨੂੰਨੀ ਤੌਰ ਤੇ ਲੱਗੀਆਂ ਰੇਹੜੀਆਂ ਅਤੇ ਕਬਜ਼ਿਆਂ ਉੱਤੇ ਕਾਰਵਾਈ ਕੀਤੀ ਜਾਵੇ, ਪਾਰਕਿੰਗ ਦੀ ਢੰਗ ਨਾਲ ਵਿਵਸਥਾ ਕੀਤੀ ਜਾਵੇ ਅਤੇ ਇਸ ਥਾਂ ਨੂੰ ਮੁੜ ਇੱਕ ਸੁਚੱਜਾ, ਸ਼ਾਂਤਮਈ ਅਤੇ ਸਿਹਤਮੰਦ ਸਥਾਨ ਬਣਾਇਆ ਜਾਵੇ। ਦੋਸਤੋ, Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦਾ ਦਿਲ ਕਹੇ ਜਾਣ ਵਾਲੇ ਇਤਿਹਾਸਿਕ ਕੰਪਨੀ ਬਾਗ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਉਤਸ਼ਾਹ ਨਾਲ ਸੈਰ ਕਰਨ ਆਉਂਦੇ ਹਨ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ, ਇੱਕ ਐਨਰਜੀ ਔਰ ਇੱਕ ਤਾਜ਼ੀ ਹਵਾ ਲੈਣ ਲਈ। ਤੁਸੀਂ ਦੇਖ ਸਕਦੇ ਹੋ ਪਿਛਲੇ ਕਈ ਸਾਲਾਂ ਤੋਂ ਇੱਥੇ ਕੁਛ ਇੱਥੋਂ ਦਾ ਵਾਤਾਵਰਨ ਵਿਗੜਦਾ ਜਾ ਰਿਹਾ ਹੈ, ਜਿਸ ਦਾ ਕਾਰਨ ਹੈ ਇੱਥੇ ਲੱਗਣ ਵਾਲੇ ਰੇਹੜੀਆਂ ਫੜੀਆਂ ਅਤੇ ਸਮਾਨ ਵੇਚਣ ਵਾਲੇ ਜਿਹੜੇ ਵੈਂਡਰਸ ਇੱਥੇ ਬੈਠੇ ਨੇ, ਜੋ ਕਿ ਬਹੁਤ ਜ਼ਿਆਦਾ ਗੰਦਗੀ ਵੀ ਪਾ ਰਹੇ ਨੇ। ਲੇਕਿਨ ਲੋਕਾਂ ਦਾ, ਇੱਥੇ ਸੈਰ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਹ ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਸੰਬੰਧਿਤ ਵਿਭਾਗ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਪਾਰਕਿੰਗ ਦੀ ਪ੍ਰੋਬਲਮ ਹੈ। ਔਰ ਖਾਸ ਕਰ ਉਹਨਾਂ ਕਿਹਾ ਕਿ ਜਿਹੜੇ ਲੋਕ ਇੱਥੇ ਕੁਝ ਖਾਣ ਪੀਣ ਦਾ ਸਮਾਨ ਵੇਚਦੇ ਹਨ, ਉਹਨਾਂ ਨੂੰ ਸਾਫ਼ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਔਰ ਖਾਸ ਕਰ ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇ ਕੇ ਜਾਂ ਤਾਂ ਇਹਨਾਂ ਨੂੰ ਇੱਥੋਂ ਹਟਾਉਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਕੋਈ ਨਿਰਧਾਰਿਤ ਜਗ੍ਹਾ ਦੇ ਕੇ ਉੱਥੇ ਇਹਨਾਂ ਨੂੰ ਬਿਠਾਉਣਾ ਚਾਹੀਦਾ ਹੈ, ਤਾਂ ਜੋ ਇਹ ਵੀ ਆਪਣਾ ਕੰਮਕਾਰ ਕਰ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।